ਆਏ ਦਿਨ ਵਿਦੇਸ਼ ਗਏ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਸੁਣਨ ਵਿੱਚ ਆਉਂਦੀਆਂ ਰਹਿੰਦੀਆਂ ਨੇ। ਅਜਿਹਾ ਹੀ ਮਾਮਲਾ ਸਮਰਾਲਾ ਦੇ ਪਿੰਡ ਸਲੋਧੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇਟਲੀ ਗਏ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ। ਨੌਜਵਾਨ ਡੇਢ ਮਹੀਨਾ ਪਹਿਲਾਂ ਹੀ ਇਟਲੀ ਗਿਆ ਸੀ, ਜਿੱਥੇ ਦੋਸਤਾਂ ਨਾਲ ਸਾਈਕਲ ਤੇ ਜਾਂਦੇ ਸਮੇਂ ਤੇਜ਼ ਰਫ਼ਤਾਰ ਵਾਹਨ ਨਾਲ ਟੱਕਰ ਹੋਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਪੀੜਤ ਪਰਿਵਾਰ ਨੇ ਜਲਦ ਤੋਂ ਜਲਦ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਅਪੀਲ ਕੀਤੀ ਹੈ।
ਦੂਜਾ ਸੀਗਾ ਜੀ।
ਕੀ ਨਾਮ ਕੀ?
ਰਮਿੰਦਰ ਵੀਰ ਸੀ, ਪਿੱਛੋਂ ਕਹਿੰਦੇ ਸੀਗੇ ਜੀ, ਬਹੁਤ ਲਾਇਕ ਬੱਚਾ ਸੀਗਾ ਜੀ ਸਾਡਾ। ਡੇਢ ਡੇਢ ਮਹੀਨਾ ਪਹਿਲਾਂ ਉਹਨੂੰ ਜਾਣ ਵਾਸਤੇ ਗਏ ਸੀ, ਸਾਰੇ ਖੁਸ਼ੀ ਖੁਸ਼ੀ ਛੱਡ ਕੇ ਆਏ, ਪਰ ਕੱਲ੍ਹ ਸਾਨੂੰ ਜਦੋਂ ਪਤਾ ਲੱਗਿਆ, ਸਾ- ਸਾਡੇ ਕਹਿ ਦੁੱਖਾਂ ਦੀ ਘੜੀ ਸਾਡੇ ਸਿਰ ਤੇ ਪਈ। ਸਾਡੇ ਪਰਿਵਾਰ ਨੂੰ ਬਹੁਤ ਬੜਾ ਘਾਟਾ ਪਿਆ।
ਆਖਰੀ ਵਾਰੀ ਕਦੋਂ ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ?
ਮੇਰੀ ਐਤਵਾਰ ਵਾਲੇ ਦਿਨ, ਇੱਕ ਦਿਨ ਪਹਿਲਾਂ, ਪੂਰਾ ਹੋਣ ਤੋਂ ਪਹਿਲਾਂ ਹੋਈ ਹੈ।
ਖੁਸ਼ ਸੀਗਾ ਉਸ ਸਮੇਂ ਤੁਹਾਡਾ?
ਬਹੁਤ ਖੁਸ਼ ਸੀ, ਕੋਈ ਤਕਲੀਫ ਨਹੀਂ ਸੀ। ਕੰਮ ਤੇ ਜਾ ਰਿਹਾ ਸੀਗਾ, ਕੰਮ ਤੇ ਜਾਂਦੇ ਜਾਂਦੇ ਰੋਡ ਕ੍ਰੋਸ ਕਰਨ ਲੱਗਿਆ, ਗੱਡੀ ਦੀ ਲਪੇਟ ਦੇ ਵਿੱਚ ਆ ਗਿਆ। ਇਹਦੀਆਂ ਉਹ ਡੈੱਡ ਬਾਡੀ ਦੀਆਂ ਫੋਟੋਆਂ ਵੀ ਭੇਜੀਆਂ ਨੇ ਉਹਨਾਂ ਨੇ।
ਉਮਰ ਤੇਈ ਸਾਲ ਦੇ ਲਗਭਗ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜਾ ਉਹਨਾਂ ਨੂੰ ਬੋਡੀ ਲਿਆਉਣ ਦੇ ਵਿੱਚ ਪ੍ਰੋਸੈਸ?
ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ।
ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ, ਕਦੋਂ ਗੱਲ ਹੋਈ ਹੈ?
ਇੱਕ ਦਿਨ ਪਹਿਲਾਂ ਹੋਈ ਆ ਜੀ।
ਕੀ ਕਹਿੰਦਾ ਸੀ? ਖੁਸ਼ ਸੀਗਾ ਵੈਸੇ ਬਾਹਰ?
ਨਹੀਂ, ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ, ਕੋਈ ਗੱਲਬਾਤ ਨਹੀਂ ਜੀ।
ਹੂੰ ਹੂੰ।
ਹਾਂ ਜੀ।
ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ?
ਦੋ ਭਤੀਜੇ ਤੀ, ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆ ਜੀ।
ਹੂੰ। ਦੂਜਾ ਅ, ਉਹ ਕਿਹੜੀ ਕੰਟਰੀ 'ਚ?
ਉਹ ਤਾਂ ਜੀ ਖੇਤੀਬਾੜੀ ਕਰਦਾ ਜੀ।
ਅੱਛਾ।
ਹਾਂਜੀ।
ਇਹ ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਇੱਕ ਡੇਢ ਕੁ ਮਹੀਨੇ ਦੇ ਲਗਭਗ ਜੀ।
ਅੱਛਾ।
ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ, ਜਿਹੜੀ ਪਿੰਡ 'ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ। ਇਹ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ, ਅਤੇ ਜਦੋਂ ਇਟਲੀ 'ਤੇ ਆਪਣੇ ਕੰਮ ਲਈ ਸਵੇਰੇ ਸਾਈਕਲ 'ਤੇ ਜਾ ਰਿਹਾ ਸੀਗਾ, ਇੱਕ ਤੇਜ਼ ਰਫ਼ਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਇਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਤੇ ਰੋਜੀ ਰੋਟੀ ਦੀ ਤਲਾਸ਼ 'ਚ ਗਿਆ ਸੀਗਾ?
ਹਾਂਜੀ, ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ, ਜ਼ਮੀਨ ਘੱਟ ਹੋਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਅਤੇ ਆਪਣੇ ਪਰਿਵਾਰ ਨੂੰ ਸੈੱਟ ਕਰਾਂ ਜੀ, ਅਤੇ ਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਵੀ?
ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ, ਅਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ, ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ।